ਗੁਰਜੀਤ ਸਿੰਘ ਖਾਲਸਾ 8 ਮਹੀਨੇ ਤੋਂ ਵੱਧ ਵਕਤ ਹੋ ਗਿਆ ਹੈ। ਤੁਸੀਂ ਦੇਖੋ ਟਾਵਰ ਤੇ ਬੈਠੇ ਹੈ। ਸਾਰੇ ਧਰਮਾਂ ਦੇ ਲਈ ਬੇਅਦਬੀ ਕਾਨੂੰਨ ਹੈ ਬਣਾਇਆ ਜਾਵੇ ਸਖਤ, ਤਾਂ ਕਿ ਕਿਸੇ ਵੀ ਧਰਮ ਕੀ ਬੇਅਦਬੀ ਨਾ ਹੋਵੇ। ਉਸ ਨੂੰ ਲੈ ਕੇ ਅੱਜ ਜਿਹੜਾ ਸਰਵ ਧਰਮ ਰੱਖੀ ਗਈ ਹੈ ਇੱਥੇ, ਤੇ ਇਮਾਮ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਪੰਜਾਬ ਸਰਕਾਰ ਇੱਕ ਵਿਸ਼ੇਸ਼ ਅਧਿਵੇਸ਼ਨ ਬੁਲਾ ਕੇ ਸੈਸ਼ਨ ਬੁਲਾਇਆ ਜਾਵੇ ਔਰ ਇੱਕ ਕਾਨੂੰਨ ਬਣਾਇਆ ਜਾਵੇ ਤਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ, ਪੰਜਾਬ ਦਾ ਆਪਸੀ ਭਾਈਚਾਰਾ ਹੈ, ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਵੀ ਏਕਤਾ ਦਾ ਮਿਸਾਲ ਪੇਸ਼ ਕਰਦਾ ਹੈ ਔਰ ਅੱਜ ਵੀ ਅੱਜ ਹਿੰਦੂ, ਮੁਸਲਮਾਨ, ਸਿੱਖ ਸਾਰੇ ਭਾਈ ਇਕੱਠੇ ਹੋ ਕੇ ਰਹਿੰਦੇ ਹੈ ਪੰਜਾਬ ਦੇ ਵਿੱਚ, ਇਸ ਤਰ੍ਹਾਂ ਕੀ ਬੇਅਦਬੀਆਂ ਨਾ ਹੋਣ, ਉਸ ਦੇ ਲਈ ਕਾਨੂੰਨ ਜਲਦੀ ਤੋਂ ਜਲਦੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣਾਵੇ। ਲੇਕਿਨ ਆਉਣ ਵਾਲਾ ਸਮਾਂ ਦੱਸੇਗਾ ਕਦੋਂ ਸਰਕਾਰ ਇਸ ਕਾਨੂੰਨ ਨੂੰ ਪਾਸ ਕਰਦੀ ਹੈ। ਮੁਸਲਿਮ ਭਾਈਚਾਰੇ ਦੇ ਆਗੂ ਵੀ ਪਹੁੰਚੇ, ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਸਰਦਾਰ ਗੁਰਜੀਤ ਸਿੰਘ ਜੀ ਪਿਛਲੇ 257 ਦਿਨਾਂ ਤੋਂ ਇਸ ਟਾਵਰ ਦੇ ਉੱਤੇ ਇੱਕ ਮੋਰਚਾ ਲਾ ਕੇ ਬੈਠੇ ਨੇ। ਇਸ ਮੋਰਚੇ ਦਾ ਮਕਸਦ ਇਹੀ ਸੀ ਕਿ ਜਨਤਾ ਦਾ, ਸਰਕਾਰ ਦਾ ਇਸ ਪਾਸੇ ਧਿਆਨ ਦਿਵਾਉਣਾ ਕਿ ਆਏ ਦਿਨ ਜਦ ਕੋਈ ਬੇਅਦਬੀ ਹੁੰਦੀ ਹੈ ਤੇ ਉਹਦੇ ਮੁਲਜ਼ਮਾਂ ਦੇ ਖਿਲਾਫ ਕੋਈ ਢੁਕਵਾਂ ਕਾਨੂੰਨ ਜਿਹੜਾ ਉਹ ਨਹੀਂ ਬਣਿਆ ਹਜੇ ਤੱਕ। ਤੇ ਪੰਜਾਬ ਦੇ ਵਿੱਚ ਕਿਉਂਕਿ ਬਰਗਾੜੀ ਤੋਂ ਬਾਅਦ ਇੱਕ ਟ੍ਰੈਂਡ ਜਿਹਾ ਚੱਲ ਪਿਆ ਸੀ, ਕਦੀ ਕਿਸੇ ਧਰਮ ਦੀ ਬੇਅਦਬੀ ਕੀਤੀ ਗਈ, ਕਦੀ ਕਿਸੇ ਧਰਮ ਦੀ, ਤੇ ਮੈਂ ਸਮਝਦਾ ਹਾਂ ਕਿ ਇਹਦੇ ਖਿਲਾਫ ਇੱਕ ਵਧੀਆ ਠੋਸ ਕਾਨੂੰਨ ਬਣਾਉਣਾ ਵਕਤ ਦੀ ਅਹਿਮ ਜ਼ਰੂਰਤ ਹੈ। ਔਰ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਮੈਨੂੰ ਪਤਾ ਲੱਗਿਆ ਕਿ ਕਾਨੂੰਨ ਦਾ ਮੁਸੱਵਦਾ ਤਿਆਰ ਹੈ। ਸ਼੍ਰੀ ਅਮਨ ਅਰੋੜਾ ਜੀ ਜਿਹੜੇ ਮੰਤਰੀ ਨੇ, ਉਹਨਾਂ ਨਾਲ ਇਹਨਾਂ ਦੀ ਗੱਲਬਾਤ ਵੀ ਚੱਲ ਰਹੀ ਹੈ। ਲੇਕਿਨ ਉਸ ਕਾਨੂੰਨ ਦੇ ਮੁਸੱਵਦੇ 'ਚ ਮੈਂ ਕਹਿਣਾ ਚਾਹੁੰਦਾ ਕਿ ਇਹ ਵੀ ਜਿਹੜਾ ਵੀ ਕੋਈ ਬੇਅਦਬੀ ਦਾ ਕਾਂਡ ਹੁੰਦਾ ਜਾਂ ਬੇਅਦਬੀ ਦਾ ਕਿਤੇ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਵਿੱਚ ਘੱਟੋ ਘੱਟ ਕਾਨੂੰਨ 'ਚ ਜ਼ਰੂਰ ਰੱਖਿਓ ਕਿ ਫੈਸਲਾ ਜਿਹੜਾ ਹੈ ਘੱਟੋ ਘੱਟ 15 ਦਿਨ ਦੇ ਵਿੱਚ ਫਾਸਟ ਟਰੈਕ ਅਦਾਲਤ 'ਚ ਲਿਆਇਆ ਜਾਏਗਾ ਔਰ ਫੈਸਲੇ ਦਾ ਜਿਹੜਾ ਇੰਪਲੀਮੈਂਟ ਹੈ, ਜਿਹੜੀ ਸਜ਼ਾ ਦਿੱਤੀ ਜਾਏਗੀ, ਉਹ ਜਨਤਕ ਤੌਰ ਤੇ ਦਿੱਤੀ ਜਾਏਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਤਾਕਤਾਂ ਜਿਹੜੇ ਵੀ ਧਰਮਾਂ ਦੇ ਖਿਲਾਫ ਬੇਅਦਬੀ ਕਰਨੀਆਂ ਚਾਹੁੰਦੀਆਂ, ਉਹਨਾਂ ਨੂੰ ਕੰਨ ਹੋ ਜਾਵੇ ਕਿ ਪੰਜਾਬ ਦੀ ਧਰਤੀ ਤੇ ਅਗਰ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੋਗੇ ਤੇ ਉਹਦੀ ਸਖਤ ਸਜ਼ਾ ਜਿਹੜਾ ਜਨਤਕ ਤੌਰ ਤੇ ਦੇਵੇ।
ਪੰਜਾਬ ਤੱਕ ਮਿਸਾਲ ਹੈ, ਸਾਰੇ ਧਰਮਾਂ ਦੇ ਲੋਕ ਇੱਕ ਗੁਲਦਸਤੇ ਕੇ ਵਾਂਗੂ ਰਹਿੰਦੇ ਹੈ। ਆਪ ਜੀ ਕੀ ਕਹੋਗੇ?
ਪੰਜਾਬ ਅੱਜ ਤੋਂ ਨਹੀਂ, ਪਿਛਲੇ ਕਈ ਹਜ਼ਾਰ ਸਾਲਾਂ ਤੋਂ, ਔਰ ਅਗਰ ਤੁਸੀਂ ਦੇਖੋ ਤੇ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਇਤਿਹਾਸ ਹੈ, ਉਹਦੇ 'ਚ ਤੁਹਾਨੂੰ ਸਿੱਖ ਪੰਥ ਦੇ ਸੱਜੇ ਖੱਬੇ ਮੁਸਲਮਾਨ ਤੇ ਹਿੰਦੂ ਐਨ ਭਰਾਵਾਂ ਵਾਂਗੂ ਜੁੜੇ ਖੜੇ ਨਜ਼ਰ ਆਣਗੇ। ਚਾਹੇ ਤੁਸੀਂ ਭਾਈ ਲਾਲੋ ਤੋਂ ਲੈ ਲਓ ਤੇ ਫਿਰ ਦੀਵਾਨ ਟੋਡਰਮਲ ਨੂੰ ਲੈ ਲਓ, ਚਾਹੇ ਨਵਾਬ ਮਲੇਰਕੋਟਲੇ ਨੂੰ ਲੈ ਲਓ ਜਾਂ ਨਬੀ ਖਾਂ ਗਨੀ ਖਾਂ ਨੂੰ ਲੈ ਲਓ, ਤੁਹਾਨੂੰ ਮੁਸਲਮਾਨ ਤੇ ਹਿੰਦੂ ਜਿਹੜੇ ਨੇ ਇਹ ਸਿੱਖ ਕੌਮ ਦੇ ਨਾਲ ਹਮੇਸ਼ਾ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜੇ ਰਹੇ ਨੇ। ਅੱਜ ਵੀ ਇਹ ਜਿਹੜੀਆਂ ਤਿੰਨੋਂ ਕੌਮਾਂ ਨੇ, ਇਹ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ। ਦੁਨੀਆ ਦੀ ਕੋਈ ਤਾਕਤ ਕਿਸੇ ਸ਼ਰਾਰਤ ਦੇ ਜ਼ਰੀਏ ਸਾਡੀ ਏਕਤਾ ਨੂੰ ਤੋੜ ਨਹੀਂ ਸਕਦੀ।
ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਕਿਉਂ ਪੈਦਾ ਹੋ ਰਿਹਾ ਜੀ ਫਿਰ ਇਹ?
ਮਾਹੌਲ ਨਹੀਂ, ਕੁਝ ਤਾਕਤਾਂ ਹੈ ਜਿਹੜੀਆਂ ਕਦੀ ਬਾਰ-ਬਾਰ ਕੋਸ਼ਿਸ਼ ਕਰਦੀਆਂ ਕਿ ਪੰਜਾਬ ਦੇ ਹਾਲਾਤ ਨੂੰ ਖਰਾਬ ਕੀਤਾ ਜਾ ਸਕੇ, ਲੇਕਿਨ ਪੰਜਾਬ ਦੇ ਲੋਕ ਜਿਹੜੇ ਇਹਦੇ ਬਾਰੇ ਸਤਰਕ ਹੈ ਔਰ ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਕਿ ਇਹ ਇੱਕ ਅੱਛਾ ਕਦਮ ਇਸ ਬੰਦੇ ਨੇ ਚੱਕਿਆ ਤੇ ਤੁਹਾਨੂੰ ਇਹਦੀ ਪੈਰਵੀ ਕਰਨੀ ਚਾਹੀਦੀ ਹੈ, ਇਹਦੇ ਮੁਤਾਬਕ ਕਾਨੂੰਨ ਜਿਹੜਾ ਉਹ ਬਣਾ ਲੈਣਾ।
ਕੀ ਅਪੀਲ ਕਰੋਗੇ? ਸਿਹਤ ਵੀ ਦੇਖੋ ਲਗਾਤਾਰ ਉਹਨਾਂ ਦੀ ਵਿਗੜ ਰਹੀ ਹੈ। ਆਪ ਆਏ ਹੋ।
ਦੇਖੋ, ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਅਗਰ ਕਾਨੂੰਨ ਦਾ ਮੁਸਵਦਾ ਤਿਆਰ ਹੋਇਆ, ਉਹਦੇ 'ਚ ਕੁਝ ਰੱਦੋ ਬਦਲ ਕਰਨੀ ਹੈ, ਫੌਰੀ ਤੌਰ ਤੇ ਕੀਤੀ ਜਾਵੇ, ਇੱਕ ਸਪੈਸ਼ਲ ਅਧਿਵੇਸ਼ਨ ਬੁਲਾਇਆ ਜਾਵੇ। ਇਹਦੇ 'ਚ ਸਿਰਫ ਇਹੀ ਨਹੀਂ ਹੈ ਕਿ ਇੱਕ ਬੰਦੇ ਦੀ ਮੰਗ ਹੈ, ਪੂਰੇ ਪੰਜਾਬ ਦੇ ਲੋਕਾਂ ਦੀ ਆਸਥਾ ਜਿਹੜੀ ਆਪਣੇ ਆਪਣੇ ਧਰਮ ਨਾਲ ਜੁੜੀ ਹੋਈ ਹੈ। ਅਗਰ ਅਸੀਂ ਉਸ ਆਸਥਾ ਦੀ ਰੱਖਿਆ ਕਰਾਂਗੇ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਇਹਦੇ ਨਾਲ ਲੋਕਾਂ 'ਚ ਅੱਛਾ ਸੰਦੇਸ਼ ਜਾਏ।
ਦੇਖੋ, ਗੁਰਜੀਤ ਸਿੰਘ ਖਾਲਸਾ ਜੀ ਹੈ ਜਿਹੜਾ ਹੈ ਇੱਕ ਵਧੀਆ ਉਪਰਾਲਾ ਕਰ ਰਹੇ ਨੇ, ਜਿਹੜਾ ਕਿ ਉਹ ਆਪਣਾ 400 ਫੁੱਟ ਟਾਵਰ ਤੇ ਉਹਨਾਂ ਨੇ ਜਿਹੜਾ ਮੋਰਚਾ ਲਗਾਇਆ ਹੋਇਆ, ਉਹ ਸਾਰੇ ਧਰਮਾਂ ਵਾਸਤੇ ਹੈ, ਕੋਈ ਇਹ ਨਹੀਂ ਵੀ ਕਿਸੇ ਇੱਕ ਧਰਮ ਵਾਸਤੇ ਹੈ। ਹੁਣ ਰੋਪੜ ਦੇ ਵਿੱਚ ਵੀ ਆਪਣਾ ਸਾਡੇ ਬੇਅਦਬੀ ਹੋਈ, ਜਾਂ ਲਗਾਓ ਖੰਨੇ ਦੇ ਵਿੱਚ ਵੀ ਮੰਦਰ ਦੀ ਜਿਹੜੇ ਸ਼ਿਵਲਿੰਗ ਸੀਗਾ ਉਹਨਾਂ ਨੂੰ ਪੱਟਿਆ ਗਿਆ ਚੋਰਾਂ ਵੱਲੋਂ। ਮਤਲਬ ਇਹ ਇੱਕ ਬੇਅਦਬੀ ਸੀਗੀ ਆ। ਉਹ ਜੇ ਉਸ 'ਤੇ ਸਖਤ ਕਾਨੂੰਨ ਬਣਾਇਆ ਹੁੰਦਾ, ਅੱਜ 295 ਉਹਨਾਂ 'ਤੇ ਲੱਗੀ ਹੁੰਦੀ, ਸਖਤ ਕਾਰਵਾਈ ਹੁੰਦੀ। ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਸਾਰੇ ਸਮਾਜ ਨੂੰ ਨਾਲ ਜੁੜਨਾ ਚਾਹੀਦਾ, ਨਾਲੇ ਇਹਨਾਂ ਦੀ ਜਿਹੜੀ ਮੰਗ ਹੈ ਗੁਰਜੀਤ ਸਿੰਘ ਖਾਲਸਾ ਜੀ ਦੀ, ਉਹ ਪੂਰੀ ਹੋਣੀ ਚਾਹੀਦੀ ਹੈ ਔਰ ਥੱਲੇ ਉਹਨਾਂ ਨੂੰ ਆਉਣਾ ਚਾਹੀਦਾ ਤੇ ਸਾਰਾ ਸਮਾਜ ਇਹਨਾਂ ਦੇ ਨਾਲ ਖੜ੍ਹਾ ਹੈ।
ਤੁਸੀਂ ਕਿਹੜੀ ਜਥੇਬੰਦੀ ਦੇ ਨਾਲ ਜੁੜੇ ਹੋ?
ਮੈਂ ਸ਼ਿਵ ਸੈਨਾ ਤੋਂ ਜੁੜਿਆ।
ਤੁਹਾਡਾ ਸਮਰਥਨ ਹੈ?
ਹਾਂਜੀ, ਸਮਰਥਨ ਹੈ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.